ਇੰਨਾ ਮਾੜਾ ਹੋਇਆ ਮੇਰੇ ਨਾਲ, ਇੰਨਾ ਮਾੜਾ ਹੋਇਆ, ਤੁਹਾਨੂੰ ਮੈਂ ਕੀ ਦੱਸਾਂ। ਸਾਡੇ ਨਾ ਰਿਸ਼ਤੇਦਾਰਾਂ ਦੇ ਘਰ ਨਾ ਵਿਆਹ ਹੈਗਾ ਆ ਤੇ ਮੈਂ ਵੀ ਚਾਈਂ ਚਾਈਂ ਕਮੇਟੀ ਚੁੱਕ ਲਈ ਹੈਂ। ਐਡੇ ਭਾਰੇ ਭਾਰੇ ਮੈਂ ਸੂਟ ਖਰੀਦੇ, ਮੈਂ ਤੇ ਲਹਿੰਗਾ ਤੱਕ ਖਰੀਦ ਲਿਆ ਹੈਂ। ਐਡੀ ਸੋਹਣੀ ਸੋਹਣੀ ਭਾਰੀ ਜਿਊਲਰੀ ਖਰੀਦੀ, ਏਅਰਿੰਗਸ ਭਾਰੇ ਹੈਂ, ਟਿੱਕਾ ਟੁੱਕਾ, ਮੈਂ ਤੇ ਜੁੱਤੀਆਂ ਤੱਕ ਖਰੀਦ ਲਈਆਂ। ਮਰ ਗਿਆ ਨੇ ਸਾਨੂੰ ਕਾਰਡ ਹੀ ਨਹੀਂ ਦਿੱਤਾ। ਹੁਣ ਘਰ ਵਾਲਾ ਮੈਨੂੰ ਰੋਜ਼ ਛਿੱਤਰ ਮਾਰਨ ਦਿਆ ਘਰ ਆ ਕੇ, ਕਹਿੰਦਾ ਤੇਰੇ ਕੋਲ ਚਾਰ ਦਿਨ ਸਬਰ ਨਹੀਂ ਸੀ ਹੁੰਦਾ, ਤੈਨੂੰ ਕਾਹਦੀ ਅੱਗ ਲੱਗੀ ਹੋਈ ਸੀ ਹੈਂ। ਹੁਣ ਮੇਰੇ ਤੇ ਲੱਗ ਗਏ ਨਾ ਸਾਰਾ ਕੁਝ ਅੰਦਰ, ਕਮੇਟੀ ਵੀ ਮੇਰੀ ਮਿੱਟੀ ਹੋ ਗਈ। ਮੈਂ ਨਾ ਤੁਹਾਨੂੰ ਸਾਰਿਆਂ ਨੂੰ ਕਹਿਣਾ ਸੀ, ਜੇ ਕਿਸੇ ਨੂੰ ਲਹਿੰਗਾ ਤੇ ਜਿਊਲਰੀ ਕਿਰਾਏ ਤੇ ਚਾਹੀਦੀ ਆ ਤੇ ਪਲੀਜ਼ ਮੇਰੇ ਕੋਲੋਂ ਲੈ ਲਓ, ਕੁਝ ਤੇ ਮੇਰੇ ਪੈਸੇ ਵਾਪਸ ਆਉਣ, ਨਹੀਂ ਤੇ ਇਸ ਬੰਦੇ ਨੇ ਤੇ ਮੈਨੂੰ ਕੱਚਾ ਹੀ ਖਾ ਜਾਣਾ। ਬੜੀ ਮਿਹਰਬਾਨੀ ਹੋਏਗੀ, ਲੈ ਲਓ ਆ ਕੇ ਲਹਿੰਗੇ ਲੂੰਗੇ ਮੇਰੇ ਕੋਲੋਂ ਲੈ ਲਓ ਕਿਰਾਏ ਤੇ ਭਰਾਵਾ, ਕੁਝ ਤੇ ਮੈਂ ਰਕਮ ਵਸੂਲਾਂ। ਪਤਾ ਨਹੀਂ ਇਹੋ ਜਿਹੇ ਰਿਸ਼ਤੇਦਾਰ ਕਿਹੋ ਜਿਹੇ ਹੁੰਦੇ ਨੇ ਜਿਹੜੇ ਲਾਗੇ ਰਿਸ਼ਤੇਦਾਰ, ਲਾਗੇ ਦੀ ਰਿਸ਼ਤੇਦਾਰੀ, ਫੇਰ ਵੀ ਨਹੀਂ ਸਾਨੂੰ ਕਾਰਡ ਦਿੱਤਾ, ਦੱਸੋ।